ਸਾਹਮਣੇ ਤੁਸੀਂ ਦੇਖ ਸਕਦੇ ਹੋ।
ਜੀ ਮੈਮ, ਹਾਂਜੀ ਮੈਮ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਜਿਹੜੀ 5 ਤਰੀਕ ਨੂੰ ਇੱਕ ਪਿੰਡ ਕਮਾਲੂ, ਜਿਹੜਾ ਥਾਣਾ ਰਾਮੇ ਦੇ ਏਰੀਆ 'ਚ ਪੈਂਦਾ ਹੈ, ਸਬ ਡਿਵੀਜ਼ਨ ਤਲਵੰਡੀ ਸਾਬੋ, ਉੱਥੇ ਇੱਕ 5 ਤਰੀਕ ਨੂੰ ਇੱਕ ਸ਼ਾਮ ਨੂੰ ਸ਼ਰਾਬ ਦੇ ਠੇਕੇ ਦੇ ਕਰਿੰਦੇ ਤੇ ਬਹੁਤ ਹੀ ਬਰੂਟਲ ਅਟੈਕ ਹੋਇਆ ਸੀਗਾ। ਜਿਹੜਾ ਮੁਦਈ ਸੀ, ਉਹਨੇ ਦੱਸਿਆ ਸੀ ਕਿ ਉਹਦਾ ਜਿਹੜਾ ਭਰਾ ਹੈਗਾ, ਉੱਥੇ ਸ਼ਰਾਬ ਦੇ ਠੇਕੇ ਦਾ ਇੱਕ ਕਰਿੰਦਾ ਹੈ ਤੇ ਸ਼ਾਮ ਨੂੰ ਉਸ ਠੇਕੇ ਤੇ ਦੋ ਅਣਪਛਾਤੇ ਮੁੰਡੇ ਆਏ ਤੇ ਉਹਨਾਂ ਨੇ ਜਿਹੜਾ ਉਹ ਕਰਿੰਦਾ ਸੀਗਾ, ਉਹਦੇ ਤੇ ਇੱਕ ਤਾਂ 4000 ਰੁਪਏ ਉਹਦੇ ਤੋਂ ਨਕਦੀ ਲੁੱਟ ਲਈ ਠੇਕੇ ਤੋਂ ਤੇ ਉਹਦੇ ਮੋਢੇ ਤੇ ਕਾਫੀ ਤਲਵਾਰ ਦਾ ਵਾਰ ਕਰਕੇ, ਜਾਨਲੇਵਾ ਹਮਲਾ ਕਰਕੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਤੇ ਉਸ ਬਿਹਾਫ ਤੇ ਅਸੀਂ ਮੁਕੱਦਮਾ ਨੰਬਰ 80 dated 5 October 2024 under section 109, 118 subsection 1, 307, 3 subsection 5 and 351(2) BNS ਥਾਣਾ ਰਾਮੇ ਦਰਜ ਕੀਤਾ ਸੀ। ਇਹਦੇ IPC ਦੇ ਇਕੁਇਵਲੈਂਟ ਹੈਗੇ ਜੀ ਅਟੈਂਪਟ ਟੂ ਮਰਡਰ 307, 324, 382, 34 ਔਰ 506। ਸੋ ਬੇਸਡ ਔਨ that, ਕਿਉਂਕਿ ਇੰਨਾ ਹੀਨੀਅਸ ਕੇਸ ਸੀਗਾ, ਇਮੀਡੀਏਟਲੀ ਐਸਪੀ ਸਿਟੀ, ਜਿਨ੍ਹਾਂ ਕੋਲ ਡੀ ਦਾ ਚਾਰਜ ਹੈ, ਇਹਨਾਂ ਦੀ ਸੁਪਰਵਿਜ਼ਨ 'ਚ ਟੀਮ ਬਣਾਈ ਗਈ। ਡੀਐਸਪੀ ਤਲਵੰਡੀ ਸਾਬੋ ਰਾਜੇਸ਼ ਨੇਹੀ, ਐਸਐਚਓ ਰਾਮਾ ਇੰਸਪੈਕਟਰ ਰਵਿੰਦਰ, ਸਾਡੀ CIA 2 ਦੀ ਟੀਮ, ਇੰਸਪੈਕਟਰ ਕਰਨ, ਇਹ ਸਾਰੇ ਇਮੀਡੀਏਟਲੀ ਇਹਨਾਂ ਨੇ ਟੀਮਸ ਫਾਰਮ ਕੀਤੀਆਂ। ਡੀਐਸਪੀ ਸਾਹਿਬ, ਐਸਐਚਓ ਔਰ ਇੰਚਾਰਜ CIA 2 ਮੌਕੇ ਤੇ ਪਹੁੰਚੇ ਤੇ ਸਾਡੀ ਟੀਮਾਂ, ਕਿਉਂਕਿ ਬਲਾਈਂਡ ਕੇਸ ਸੀਗਾ ਤੇ ਜਿਹੜਾ ਵਿਕਟਿਮ ਸੀਗਾ, ਉਹਨੂੰ ਇਮੀਡੀਏਟਲੀ ਪਹਿਲਾਂ ਏਮਸ 'ਚ ਰਸ਼ ਕੀਤਾ ਗਿਆ, but thankfully he survived the injury. ਫਿਰ ਉਹਨੇ ਵੀ ਕਾਫੀ ਸਾਨੂੰ ਕੁਝ ਕੁਝ ਹੈਲਪ ਕੀਤੀ ਵੀ ਥੋੜਾ ਬਹੁਤ ਜਿਹੜੇ ਆਇਡੈਂਟੀਟੀ ਦੀ ਦੱਸਣ ਲਈ। ਤੇ ਉਸ ਏਰੀਆ 'ਚ ਕੈਮਰੇ ਵੀ ਨਹੀਂ ਸੀਗੇ, ਬਟ ਫਿਰ ਵੀ ਸਾਡੀ ਟੀਮਾਂ ਨਾਨ ਸਟਾਪ ਲੱਗੀਆਂ ਰਹੀਆਂ ਤੇ ਫਾਈਨਲੀ ਸਾਨੂੰ ਥੋੜੇ ਬਹੁਤ ਹਿੰਟਸ ਮਿਲੇ ਤੇ ਅੱਜ ਸਾਨੂੰ ਸਕਸੈਸ ਮਿਲੀ ਜਦੋਂ CIA ਔਰ ਰਾਮੇ ਦੀ ਕਾਮਨ ਜੁਆਇੰਟ ਟੀਮ ਨੇ ਜਿਹੜੇ ਅਕਿਊਜ਼ਡ ਸੀਗੇ, ਇਹਨਾਂ ਨੂੰ ਰਾਉਂਡ ਅਪ ਕੀਤਾ ਹੈ 400 ਕਿੱਲਾ ਨੇੜੇ industrial area, main Bathinda Talwandi Sabo road ਤੇ। ਤੇ ਇਹਨਾਂ ਤੋਂ ਸਾਨੂੰ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਈ ਹੈ ਬੁਗਨੀ ਕੁਮਾਰ ਉਰਫ ਗੱਗੀ, ਇਹ ਅਤਰ ਸਿੰਘ ਨਗਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ ਤੇ ਦੂਜਾ ਅਕਿਊਜ਼ਡ ਦੀਪੂ ਸਿੰਘ, ਇਹ ਵਾਸੀ ਲੇਲੇ ਵਾਲਾ ਰੋਡ ਤਲਵੰਡੀ ਸਾਬੋ। ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ ਤਲਵਾਰ ਕ੍ਰਾਈਮ 'ਚ, ਉਹ ਵੀ ਬਰਾਮਦ ਹੋ ਗਿਆ ਹੈ। ਜਿਹੜਾ ਇਹਨਾਂ ਨੇ ਪੈਸਾ ਖੋਇਆ ਸੀ 4000, ਉਹ ਵੀ ਬਰਾਮਦ ਹੋ ਗਿਆ ਹੈ ਤੇ ਜਿਹੜੀ ਬਾਈਕ ਤੇ ਇਹਨਾਂ ਨੇ ਕ੍ਰਾਈਮ ਕਰਨ ਟਾਈਮ ਯੂਜ਼ ਕੀਤੀ ਸੀ, HF Deluxe without number plate, ਇਹ ਸਾਰਾ ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ with scientific investigation, technical trailing of CCTV cameras ਔਰ ਹਿਊਮਨ ਇੰਟ ਦੇ ਨਾਲ ਇਹਨੂੰ ਟਰੇਸ ਕੀਤਾ ਹੈ। ਔਰ ਕਿਉਂਕਿ ਇਹ ਸਾਡੇ ਲਈ ਵੀ ਬੜਾ ਇੰਪੋਰਟੈਂਟ ਕੇਸ ਸੀ, ਜਿਸ ਤਰ੍ਹਾਂ ਦਰਿੰਦਗੀ ਨਾਲ ਇਹਨੂੰ ਅਟੈਕ ਕੀਤਾ ਗਿਆ ਸੀ। So I congratulate my team ਕਿ ਇਹਨਾਂ ਨੇ ਲੱਗੇ ਰਹੇ ਤੇ ਇਹਨਾਂ ਨੇ ਫੜ ਲਏ ਬੰਦੇ। ਇਹ ਜਿਹੜੇ ਦੋਨੋਂ ਮੁੰਡੇ, ਕਰੀਬ 20 ਸਾਲ ਦੀ ਇਹਨਾਂ ਦੀ ਉਮਰ ਹੈ ਤੇ ਇੱਕ ਬੇਰੁਜ਼ਗਾਰ ਹੈ ਜਿਹੜਾ ਬੁਗਨੀ ਕੁਮਾਰ ਹੈ ਤੇ ਦੂਜਾ ਦੀਪੂ ਕਿਸੇ ਹੇਅਰ ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ। ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਦੇ ਕਿ ਕੋਈ ਹੋਰ ਇਹਨਾਂ ਤੋਂ ਕੇਸਸ ਟਰੇਸ ਹੋ ਜਾਣ। ਫਿਲਹਾਲ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ। Thank you.
Ma'am, ਜਿਸ ਤਰ੍ਹਾਂ ਇਹ ਵਾਰਦਾਤ ਹੋਈ, ਉਮਰ ਵੀ ਛੋਟੀ ਹੈ, ਕੋਈ ਨਸ਼ੇ ਵਗੈਰਾ ਦੇ ਆਦੀ ਹੈ ਜਾਂ ਕਿਸ ਤਰ੍ਹਾਂ ਹੈ?
ਦੇਖੋ ਜੀ, ਹਲੇ ਕਾਫੀ ਪ੍ਰੀਲਿਮਿਨਰੀ ਹੈ ਮੈਨੂੰ ਕਮੈਂਟ ਕਰਨਾ, ਬਟ ਕ੍ਰਿਮੀਨਲ ਹਿਸਟਰੀ ਕੋਈ ਨਹੀਂ ਪਤਾ ਲੱਗੀ। ਯੈਸ, ਉਮਰ ਦੇ 20 ਸਾਲ ਤੋਂ ਵੀ ਦੇਖਣ 'ਚ ਛੋਟਾ ਲੱਗਦਾ, ਬਟ ਵਨ is around 20।
ਇਹ 'ਚ ਕਈ ਚੀਜ਼ਾਂ ਨੇ ਜੀ। ਮੇਰੀ ਉਦੋਂ ਸ਼ਰਾਬ ਠੇਕੇਦਾਰਾਂ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਸਾਡੇ ਸਾਰੇ ਦਿਨ ਦੀ ਸੇਲ ਸੀ, ਪਰ ਇੱਥੇ 4000 ਹੀ।
ਦੇਖੋ ਜੀ, ਇਨੀਸ਼ੀਅਲੀ ਬੜੀ ਛੋਟੀ ਜੀ ਜਿਹੜੀ ਉਹ ਸ਼ਰਾਬ ਦਾ ਠੇਕਾ ਤੁਸੀਂ ਦੇਖੋਗੇ, ਕੋਈ ਕੈਮਰੇ ਵੀ ਨਹੀਂ, ਪੂਰੀ ਟ੍ਰੇਲ 'ਚ ਹੀ ਕੋਈ ਨਹੀਂ ਸੀਗੇ।
ਸ਼ਰਾਬ ਠੇਕਾ।
ਬਟ ਸਾਨੂੰ ਉਦੋਂ ਵੀ ਇਹਨਾਂ ਨੇ ਇੰਨਾ ਹੀ ਦੱਸਿਆ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ, ਕਿਉਂਕਿ ਜੇ ਜ਼ਿਆਦਾ ਹੁੰਦਾ ਤਾਂ ਅਸੀਂ ਲਿਖ ਦੇਣਾ ਸੀ ਕੇਸ ਟ੍ਰੇਸ, ਬਟ ਜੋ ਫੈਕਟ ਹੈ ਉਹੀ ਸਾਨੂੰ ਤੁਹਾਨੂੰ ਦੱਸ ਰਹੇ ਸੀ।
ਕੋਈ ਦੁਸ਼ਮਣੀ ਵਗੈਰਾ ਤਾਂ ਨਹੀਂ?
ਹਲੇ ਤੱਕ ਤਾਂ ਜੀ ਸਾਹਮਣੇ ਨਹੀਂ ਆਈ ਹੈ ਔਰ ਜਿਹੜਾ ਵਿਕਟਿਮ ਹੈ ਉਹਨੇ ਵੀ ਕਿਹਾ ਸੀ ਵੀ ਉਹਦਾ ਕਿਸੇ ਨਾਲ ਐਦਾਂ ਦੀ ਰੰਜਿਸ਼ ਨਹੀਂ ਹੈ ਔਰ ਥੋੜੀ ਬਹੁਤ ਡਿਸਕ੍ਰਿਪਸ਼ਨ ਵੀ ਐਦਾਂ ਦੀ ਦੇ ਰਿਹਾ ਸੀ ਵੀ ਅਣਪਛਾਤੇ ਮੁੰਡੇ ਸੀਗੇ, ਬਟ ਉਹਨੇ ਇਹ ਜ਼ਰੂਰ ਦੱਸਿਆ ਸੀ ਵੀ ਇਹ ਪਹਿਲਾਂ ਵੀ ਕਈ ਵਾਰੀ ਮੇਰੇ ਇੱਥੋਂ ਸ਼ਰਾਬ ਲੈਣ ਆਏ, ਜੇ ਦੁਸ਼ਮਣੀ ਹੁੰਦੀ ਤਾਂ ਰਿਪੀਟਡਲੀ ਪਹਿਲਾਂ ਵੀ ਅਟੈਕ ਕਰ ਸਕਦੇ ਸੀ।
ਜਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ ਜੀ, 3-4 ਦਿਨਾਂ 'ਚ ਦੂਸਰਾ ਜਿਹੜਾ ਹਮਲਾ ਹੋਇਆ ਸ਼ਰਾਬ ਦੇ ਠੇਕੇ ਦੇ ਕਰਿੰਦੇ ਉੱਪਰ। ਆਮ ਤੌਰ ਤੇ ਅਵੇਅਰ ਕੀਤਾ ਜਾਂਦਾ ਤੁਹਾਡੇ ਡਿਪਾਰਟਮੈਂਟ ਵੱਲੋਂ ਵੀ ਜਿੱਥੇ ਕੈਸ਼ ਦਾ ਕੰਮ ਆ, ਉੱਥੇ ਸੀਸੀਟੀਵੀ ਕੈਮਰਾਸ ਲਗਾਏ ਜਾਣ।
ਹਾਂਜੀ।
ਇਹਨਾਂ ਕੋਲ ਤਾਂ ਵੱਡੀ ਅਮਾਉਂਟ ਹੁੰਦੀ ਹੈਗੀ, ਕੋਈ ਇਹਨਾਂ ਨਾਲ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਤੁਹਾਡੀ ਵੀ ਸੀਸੀਟੀਵੀ ਕੈਮਰੇ ਜਾਂ ਸਿਕਿਉਰਿਟੀ ਨੂੰ ਲੈ ਕੇ?
ਦੇਖੋ, ਮੇਰੀ ਉਸ ਟਾਈਮ ਇਮੀਡੀਏਟਲੀ ਕਈ ਜਿਹੜੇ ਸ਼ਰਾਬ ਦੇ ਠੇਕੇਦਾਰ ਜਿਨ੍ਹਾਂ ਦੀ ਤਾਂ ਸ਼ਾਪਸ ਹੈ, ਉਹਨਾਂ ਨਾਲ ਗੱਲ ਹੋਈ ਸੀ ਵੀ ਕੈਮਰੇ ਜ਼ਰੂਰ ਹੋਣਾ ਚਾਹੀਏ, ਬਟ ਕੋਈ ਬਾਈਂਡਿੰਗ ਡਾਊਨ ਨਹੀਂ ਹੈ। ਬਟ ਅਪੀਲ ਤਾਂ ਮੇਰੀ ਇਹੀ ਹੈ, ਕਿਉਂਕਿ ਸਾਨੂੰ ਵੀ 2 ਦਿਨ, ਤੁਸੀਂ ਕਹਿ ਸਕਦੇ ਹੋ ਕਿ ਅਸੀਂ 24 ਘੰਟੇ ਦਿਨ ਰਾਤ ਟ੍ਰੇਲ ਕਰਨ 'ਚ ਬੜਾ ਟੀਡੀਅਸ ਕੰਮ ਹੁੰਦਾ ਹੈ, ਟਰੈਕ ਕਰਨ 'ਚ ਲੱਗਿਆ। ਬਟ ਯੈਸ, ਮੈਂ ਡੀਸੀ ਸਾਹਿਬ ਨਾਲ ਵੀ ਡਿਸਕਸ ਕਰਾਂਗੀ if it is possible ਕਿ ਬਾਕੀ ਇਹ ਤਾਂ ਕਮਿਊਨਿਟੀ ਇਨੀਸ਼ੀਏਟਿਵ ਵੀ ਅਸੀਂ ਚਾਹੁੰਦੇ ਹਾਂ, ਅਸੀਂ ਹੋਰ ਐਫਰਟ ਵੀ ਕਰਾਂਗੇ ਕਿ ਜਿਨ੍ਹਾਂ ਏਰੀਆਜ਼ 'ਚ ਬਹੁਤ ਜ਼ਿਆਦਾ ਕਮੀ ਹੈ ਕੈਮਰਿਆਂ ਦੀ, ਅਸੀਂ ਲੋਕਾਂ ਦੀ ਹੈਲਪ ਨਾਲ ਹੀ ਲਵਾਈਏ।
ਤੇ ਨਸ਼ੇ ਵਾਲੇ ਮਾਮਲੇ 'ਚ ਕੁਛ?
ਉਹ ਜੀ ਅਸੀਂ ਪਰਚਾ ਦਰਜ ਕਰਤਾ, ਬਟ ਉਹਦੇ 'ਚ ਕੁਝ ਇਸ ਤਰ੍ਹਾਂ ਦਾ ਪਹਿਲਾਂ ਮੈਨੂੰ ਇਨਪੁਟ ਮਿਲੀ ਸੀ ਕਿ ਸ਼ਾਇਦ ਸੇਮ ਹੀ ਬੰਦੇ ਆ। ਅਸੀਂ ਇਮੀਡੀਏਟਲੀ ਉਹ ਸਾਡੇ ਕੋਲ ਫੁਟੇਜ ਸੀਗੀ, ਅਸੀਂ ਦਿਖਾਈ ਵੀ ਵਿਕਟਿਮ ਨੂੰ, ਉਹ ਨਹੀਂ ਸੀਗੇ, ਬਟ ਉਹਦੇ ਵੀ ਪਿੱਛੇ ਅਸੀਂ ਲੱਗੇ ਹੋਏ ਆ। We'll try to catch that also.
ਜਿਵੇਂ ਉੱਥੇ ਕੋਈ ਗਾਹਕ ਆਉਂਦੇ ਇਹਨਾਂ ਦੇ ਜੀ, ਉਹ ਵਿੱਚ ਬੈਠ ਕੇ ਉੱਥੇ ਹੀ ਸ਼ਰਾਬ ਪੀਣ ਲੱਗ ਜਾਂਦੇ ਜੀ, ਉਹ ਠੇਕਾ ਖੋਲ੍ਹ ਦਿੰਦੇ, ਵਿੱਚ ਅੰਦਰ ਬੈਠ ਕੇ ਪੀ ਜਾਂਦੇ ਜੀ।
ਹਾਂਜੀ। ਅੱਛਾ।
ਉਹ ਵੀ ਕਈ ਵਾਰੀ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ।
ਹਾਂਜੀ, ਇਹ ਵੀ ਮੈਨੂੰ ਕਿਸੇ ਨੇ ਦੱਸਿਆ ਵੀ ਅਸੀਂ ਕਹਿੰਦੇ ਵੀ ਆ ਜਿਹੜੇ ਕਰਿੰਦੇ ਆ ਵੀ ਅਸੀਂ ਬੰਦ ਰੱਖੋ, ਬਟ ਹਿਊਮਨ ਐਰਰ ਕਈ ਵਾਰੀ ਹੋ ਜਾਂਦਾ ਹੈ, ਤੇ ਇਹ ਵੀ ਦੇਖ ਲਾਂਗੇ ਅਸੀਂ।
ਇਹ ਦੋ ਹੀ ਜਾਂ ਕੋਈ ਸਪੋਰਟਰ ਵੀ ਆਇਆ ਹੋਰ ਪਿੱਛੇ ਜੀ?
ਨਹੀਂ ਜੀ, ਇਹ ਦੋ ਹੀ ਸੀਗੇ। Thank you.
ਇਹ ਹਮੇਸ਼ਾ ਖੁੱਲ੍ਹਾ ਰਹਿੰਦਾ, ਮੇਰੇ ਖੇਤ 'ਚ ਹੀ ਬੰਦ ਹੈ।
ਇਹ ਵਾਲਾ?
ਹਾਂਜੀ।